ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। ਆਓ ਭਜਨ ਦਾ ਆਨੰਦ ਲਈਏ। ਰਾਤੀ ਸੁਪਨੇ ਦੇ ਵਿੱਚ ਨੀ ਗੋਪਾਲ ਆ ਗਿਆ। ਰਾਤੀ ਸੁਪਨੇ ਦੇ ਵਿੱਚ ਨੀ ਗੋਪਾਲ ਆ ਗਿਆ। ਰਾਤੀ ਸੁਪਨੇ ਦੇ ਵਿੱਚ ਨੀ ਗੋਪਾਲ ਆ ਗਿਆ। ਗੋਪਾਲ ਆ ਗਿਆ ਨੀ ਨੰਦ ਲਾਲ ਆ ਗਿਆ। ਗੋਪਾਲ ਆ ਗਿਆ ਨੀ ਨੰਦ ਲਾਲ ਆ ਗਿਆ। ਨੀ ਰਾਤੀ ਸੁਪਨੇ ਦੇ, ਓ ਰਾਤੀ ਸੁਪਨੇ ਦੇ ਵਿੱਚ ਨੀ ਗੋਪਾਲ ਆ ਗਿਆ। ਨੀ ਉਹ ਛਿੱਕੇ ਉੱਤੇ ਚੜ੍ਹਿਆ, ਮੈਥੋਂ ਜਾਵੇ ਨਾ ਉਹ ਫੜਿਆ। ਨੀ ਉਹ ਛਿੱਕੇ ਉੱਤੇ ਚੜ੍ਹਿਆ, ਮੈਥੋਂ ਜਾਵੇ ਨਾ ਉਹ ਫੜਿਆ। ਨੀ ਮੈਂ ਦੇਖਦੀ ਰਹੀ, ਜੈ ਹੋ, ਨੀ ਮੈਂ ਦੇਖਦੀ ਰਹੀ, ਨੀ ਮੱਖਣ ਸਾਰਾ ਹੀ ਖਾ ਗਿਆ। ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਗੋਪਾਲ ਆ ਗਿਆ ਨੀ ਹਾਰਾਂ ਵਾਲਾ ਆ ਗਿਆ। ਰਾਤੀ ਸੁਪਨੇ ਦੇ ਵਿੱਚ ਨੀ ਗੋਪਾਲ ਆ ਗਿਆ। ਨੀ ਉਹ ਜਮੁਨਾ ਦੇ ਵਿੱਚ ਵੜਿਆ ਤੇ ਜਾ ਕੰਦਵ ਤੇ ਚੜ੍ਹਿਆ। ਨੀ ਉਹ ਜਮੁਨਾ ਦੇ ਵਿੱਚ ਵੜਿਆ ਤੇ ਜਾ ਕੰਦਵ ਤੇ ਚੜ੍ਹਿਆ। ਨੀ ਮੈਂ ਦੇਖਦੀ ਰਹੀ, ਜੈ ਹੋ, ਨੀ ਮੈਂ ਦੇਖਦੀ ਰਹੀ, ਨੀ ਸਾਡੇ ਚੀਰ ਲੈ ਗਿਆ। ਨੀ ਰਾਤੀ ਸੁਪਨੇ ਦੇ, ਨੀ ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਗੋਪਾਲ ਆ ਗਿਆ, ਮੇਰਾ ਘਨਸ਼ਾਮ ਆ ਗਿਆ। ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਨੀ ਉਹ ਕੁੰਜ ਗਲੀ ਵਿੱਚ ਵੜਿਆ, ਉਸਨੇ ਐਸਾ ਜਾਦੂ ਕਰਿਆ। ਨੀ ਉਹ ਕੁੰਜ ਗਲੀ ਵਿੱਚ ਵੜਿਆ, ਉਸਨੇ ਐਸਾ ਜਾਦੂ ਕਰਿਆ। ਉਹਦੀ ਰਾਸ ਦੇਖਣੇ ਨੂੰ ਭੋਲੇਨਾਥ ਆ ਗਿਆ। ਉਹਦੀ ਰਾਸ ਦੇਖਣੇ ਨੂੰ ਭੋਲੇਨਾਥ ਆ ਗਿਆ। ਨੀ ਰਾਤੀ, ਨੀ ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਨੀ ਉਹ ਮੁਰਲੀ ਮਸਤ ਵਜਾਵੇ, ਮੋਰਾਂ ਵਾਂਗੂੰ ਪੈਲਾਂ ਪਾਵੇ। ਨੀ ਉਹ ਮੁਰਲੀ ਮਸਤ ਵਜਾਵੇ, ਮੋਰਾਂ ਵਾਂਗੂੰ ਪੈਲਾਂ ਪਾਵੇ। ਉਹਦਾ ਰੂਪ ਸਲੋਨਾ, ਜੈ ਹੋ, ਉਹਦਾ ਰੂਪ ਸਲੋਨਾ ਮੇਰੇ ਮਨ ਭਾ ਗਿਆ। ਰਾਤੀ ਸੁਪਨੇ ਦੇ, ਜੈ ਹੋ, ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਗੋਪਾਲ ਆ ਗਿਆ ਨੀ ਹਾਰਾਂ ਵਾਲਾ ਆ ਗਿਆ। ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਨੀ ਉਹ ਦੇਵਕੀ ਦਾ ਜਾਇਆ, ਯਸ਼ੋਦਾ ਝੋਲੀ ਪਾਇਆ। ਨੀ ਉਹ ਦੇਵਕੀ ਦਾ ਜਾਇਆ, ਯਸ਼ੋਦਾ ਝੋਲੀ ਆਇਆ। ਘਰ ਨੰਦ ਜੀ ਦੇ, ਜੈ ਹੋ, ਉਹ ਘਰ ਨੰਦ ਜੀ ਦੇ ਲਾਲ ਤਾਰਨ ਹਾਰ ਆ ਗਿਆ। ਰਾਤੀ ਸੁਪਨੇ ਦੇ, ਉਹ ਰਾਤੀ ਸੁਪਨੇ ਦੇ ਵਿੱਚ ਨੀ ਗੋਪਾਲ ਆ ਗਿਆ। ਨੀ ਸਈਓ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਗੋਪਾਲ ਆ ਗਿਆ ਨੀ ਨੰਦ ਲਾਲ ਆ ਗਿਆ। ਰਾਤੀ ਸੁਪਨੇ ਦੇ ਵਿੱਚ ਤਾਂ ਗੋਪਾਲ ਆ ਗਿਆ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ।